ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਤੁਸੀਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੇਖਿਆ ਸੀਗਾ, ਆਪਾਂ ਨੇ ਰਹਿਣ ਸਹਿਣ, ਕੱਪੜੇ ਲੀੜੇ ਦੀ ਗੱਲ ਕੀਤੀ ਸੀਗੀ, ਤੇ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇੱਥੇ ਸੈਲਰੀ, ਕੰਮ ਤੇ ਉਸ ਦੇ ਤੌਰ 'ਤੇ ਗੱਲ ਕੀਤੀ ਜਾਊਗੀ। ਤੇ ਹੁਣ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇੱਥੇ ਜਿਹੜਾ ਕੰਮ ਆ ਉਹ ਜ਼ੁਕੀਨੀ ਆ ਤੇ ਆ ਕੱਦੂ, ਲੌਕੀਆਂ ਤੇ ਖੀਰੇ, ਆਪਣੇ ਦੂਜੇ ਕੀ ਨਾਮ ਉਹਦਾ, ਬਰੋਕਲੀ, ਇੱਦਾਂ ਦੀਆਂ ਜਿਹੜੀਆਂ ਸਬਜ਼ੀਆਂ, ਸਲਾਦਾ ਹੋ ਗਿਆ, ਇੱਕ ਫੁੱਲਾਂ ਦਾ ਕੰਮ ਹੁੰਦਾ, ਫੁੱਲਾਂ ਦਾ ਉਹ ਗੁਲਦਸਤਾ ਜਿਹਾ ਬਣਾ ਕੇ ਪੈਕ ਕਰਨਾ ਹੁੰਦਾ, ਸਲਾਦ ਹੁੰਦਾ, ਬੰਦ ਗੋਭੀ ਜੀ, ਇੱਦਾਂ ਦੀਆਂ ਕਈ ਚੀਜ਼ਾਂ ਹੁੰਦੀਆਂ, ਮੈਨੂੰ ਹਜੇ ਪੂਰੇ ਨਾਮ ਨਹੀਂ ਪਤਾ। ਤੇ ਇਹਨਾਂ ਦੀ ਜਿਹੜੀ ਦਿਹਾੜੀ ਹੁੰਦੀ ਆ ਉਹ ਤੁਹਾਨੂੰ 6 ਰੁਪਈਏ ਘੰਟਾ, 5 ਰੁਪਈਏ ਘੰਟਾ ਤੇ 4 ਰੁਪਈਏ ਘੰਟਾ, ਇੱਦਾਂ ਤੁਹਾਨੂੰ ਇਹਨਾਂ ਦੇ ਪੈਸੇ ਮਿਲਦੇ ਖੇਤਾਂ ਦੇ ਵਿੱਚ। ਜਿਹੜਾ ਘੰਟੇ ਲੱਗਦੇ ਨੇ ਉਹ ਤੁਹਾਡੇ 8 ਘੰਟੇ, 9 ਘੰਟੇ ਤੇ 7 ਘੰਟੇ ਇੱਦਾਂ ਵੀ ਲੱਗ ਜਾਂਦੇ ਆ, ਸਮੇਂ ਦੇ ਹਿਸਾਬ ਨਾਲ ਜਾਂ ਕੰਮ ਦੇ ਹਿਸਾਬ ਨਾਲ ਵੀ ਲੱਗਦੇ ਆ। ਕਈ ਬੰਦੇ 5-5 ਘੰਟੇ ਲਾ ਕੇ ਵਾਪਸ ਆ ਜਾਂਦੇ ਆ, ਕਈ ਬੰਦੇ ਸਵੇਰੇ 7 ਵਜੇ ਜਾਂਦੇ ਆ ਤੇ ਸ਼ਾਮੀ 4 ਵਜੇ ਘਰੇ ਆਉਂਦੇ ਨੇ। ਇਹਦੇ ਵਿੱਚ ਜਿਹੜੀ ਤੁਹਾਡੀ ਤਨਖਾਹ ਵਾ ਉਹ ਤੁਹਾਨੂੰ ਜਾਂ ਤਾਂ ਮਹੀਨੇ ਬਾਅਦ ਮਿਲਦੀ ਆ ਜਾਂ ਤੁਹਾਨੂੰ ਉਹ ਤਨਖਾਹ ਮਿਲਦੀ ਆ ਹਫ਼ਤੇ ਬਾਅਦ। ਕਈ ਲੋਕ ਹਫ਼ਤੇ ਬਾਅਦ ਤੁਹਾਨੂੰ ਪੈਸੇ ਦੇ ਦਿੰਦੇ ਨੇ, ਕਈਆਂ ਦੀ ਵੈਸੇ ਦਿਹਾੜੀ ਹੁੰਦੀ ਆ, ਕੋਈ ਘੰਟੇ ਦਾ ਹਿਸਾਬ ਨਹੀਂ, ਬਸ 50 ਰੁਪਏ ਦਿਹਾੜੀ ਜਾਂ 40 ਰੁਪਏ ਦਿਹਾੜੀ, ਕਈਆਂ ਦਾ ਹਿਸਾਬ ਇੱਦਾਂ ਵੀ ਹੁੰਦਾ। ਜਦੋਂ ਬੰਦਾ ਇੱਥੇ ਕੱਚੇ ਪੇਪਰਾਂ ਦੇ ਵਿੱਚ ਆਉਂਦਾ, ਕੋਈ ਡਾਕੂਮੈਂਟ ਨਹੀਂ ਹੁੰਦਾ ਉਹਦੇ ਕੋਲ, ਉਹ ਬੰਦਾ ਖੇਤਾਂ ਦੇ ਵਿੱਚ ਕੰਮ ਸ਼ੁਰੂਆਤ ਕਰਦਾ ਅਤੇ ਖੇਤਾਂ ਵਿੱਚ ਹੀ ਉਹਨੂੰ ਕੱਚੇ ਬੰਦੇ ਜਿਹੜੇ ਠੇਕੇਦਾਰ ਨੇ ਉਹ ਰੱਖਦੇ ਨੇ। 20-25 ਬੰਦਿਆਂ ਦੇ ਵਿੱਚ 5-7 ਬੰਦੇ ਫਿਰਦੇ ਹੁੰਦੇ ਆ ਬਿਨਾਂ ਪੇਪਰਾਂ ਵਾਲੇ, ਤਾਂ ਉਹਨਾਂ ਦਾ ਕੋਈ ਚੱਕਰ ਨਹੀਂ ਹੈਗਾ। ਇਸ ਕਰਕੇ ਜਦੋਂ ਵੀ ਆਪਾਂ ਨੇ <coughs> ਪੁਲਿਸ ਵਗੈਰਾ ਆਉਂਦੀ ਆ, ਕਾਰਬਨੇਰੀ ਆਉਂਦੀ ਆ, ਹੈਲੀਕਾਪਟਰ ਆਉਂਦਾ, ਆਪਾਂ ਨੇ ਕਈ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ। ਇਹ ਵੀ ਚੀਜ਼ਾਂ ਮੈਨੂੰ ਜਿਹੜੇ ਮੇਰੇ ਤੋਂ ਪੁਰਾਣੇ ਬੰਦੇ ਆਏ ਹੋਏ ਨੇ ਪਹਿਲਾਂ, ਬਾਈ ਹੁਣੀ ਸਾਰੇ ਵੱਡੇ ਨੇ ਜਿਹੜੇ ਮੇਰੇ ਤੋਂ, ਉਹਨਾਂ ਤੋਂ ਮੈਨੂੰ ਗੱਲਾਂ ਪਤਾ ਲੱਗੀਆਂ ਨੇ ਅਤੇ ਇਹ ਚੀਜ਼ ਆਪਾਂ ਨੂੰ ਪਹਿਲਾਂ ਨਹੀਂ ਨੌਲੇਜ ਨਹੀਂ ਸੀਗੀ। ਤੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਜਿਹੜੀ ਸੈਲਰੀ ਆ ਉਹ ਵੱਧ ਤੋਂ ਵੱਧ ਜਿਹੜੀ ਹੈਗੀ ਆਪਣੀ 1100, 1200, 1500 ਦੇ ਵਿੱਚ ਵਿੱਚ ਆ ਜਾਂਦੀ ਆ, ਮਿਲ ਜਾਂਦੀ ਆ, ਤੇ ਜਦੋਂ ਕੰਮ ਜ਼ਿਆਦਾ ਹੁੰਦਾ ਤਾਂ। ਅਦਰਵਾਈਜ਼ ਤੁਹਾਨੂੰ 800, 1000, 800, 1000, ਬਸ ਇੱਥੋਂ ਤੱਕ ਹੀ ਕੰਮ ਹੁੰਦਾ। ਤੇ ਹੋਰ ਚੀਜ਼ਾਂ ਜਦੋਂ ਪਤਾ ਲੱਗਣਗੀਆਂ ਉਹ ਵੀ ਆਪਾਂ ਸ਼ੇਅਰ ਕਰਾਂਗੇ। ਤੇ ਹੁਣ ਅਗਲੀ ਜਿਹੜੀ ਵੀਡੀਓ ਹੈਗੀ ਉਹ ਮੈਂ ਹੁਣ ਲਿਖਿਆ ਲਿਖਿਆ ਹੁੰਦਾ ਮੇਰਾ, ਜੋ ਜੋ ਪਤਾ ਲੱਗਦਾ ਮੈਂ ਲਿਖ ਲੈਂਦਾ ਕਾਪੀ 'ਤੇ। ਅਗਲੀ ਵੀਡੀਓ ਆਪਾਂ ਉਹਦੇ ਵਿੱਚ ਦੱਸਾਂ ਵੀ ਕੀ ਕੀ ਹਿਸਾਬ ਕਿਤਾਬ ਆ ਬਾਕੀ ਚੀਜ਼ਾਂ ਦਾ, ਤੇ ਉਹ ਥੰਬਨੇਲ ਤੋਂ ਪਤਾ ਲੱਗ ਹੀ ਜਾਣਾ। ਤੁਹਾਡਾ ਧੰਨਵਾਦ ਬਹੁਤ ਬਹੁਤ।